ਰਚਨਾ ਹੈ ਮੁਹੱਬਤ। ਤੇਰੇ ਲਈ ਮੁਹੱਬਤ ਦੇ ਅਰਥ ਕੁਝ ਚੁੰਮਣ, ਗਲਵੱਕੜੀ ਤੇ ਸ਼ਾਇਦ ਦੇਹਾਂ ਦੀ ਸਾਂਝ ਹੋਵੇ। ਤੇਰੇ ਲਈ ਮੁਹੱਬਤ ਦੇ ਅਰਥ ਕੁਝ ਚੁੰਮਣ, ਗਲਵੱਕੜੀ ਤੇ ਸ਼ਾਇਦ ਦੇਹਾਂ ਦੀ ਸਾਂਝ ਹੋਵੇ, ਪਰ ਮੇਰੇ ਲਈ ਮੁਹੱਬਤ ਦੇ ਅਰਥ ਤੈਨੂੰ ਦੂਰ ਖੜ੍ਹੇ ਨੂੰ ਸਾਹ ਰਗ ਤੋਂ ਵੀ ਨੇੜੇ ਮਹਿਸੂਸ ਕਰਨਾ ਹੈ। ਪਰ ਮੇਰੇ ਲਈ ਮੁਹੱਬਤ ਦੇ ਅਰਥ ਤੈਨੂੰ ਦੂਰ ਖੜ੍ਹੇ ਨੂੰ ਸਾਹ ਰਗ ਤੋਂ ਵੀ ਨੇੜੇ ਮਹਿਸੂਸ ਕਰਨਾ ਹੈ। ਮੈਂ ਨਹੀਂ ਸਮਝਦਾ ਮੁਹੱਬਤ ਕੋਈ ਜੰਗਲੀ ਬੂਟੀ ਹੁੰਦੀ ਹੈ। ਮੈਂ ਨਹੀਂ ਸਮਝਦਾ ਕਿ ਮੁਹੱਬਤ ਕੋਈ ਜੰਗਲੀ ਬੂਟੀ ਹੁੰਦੀ ਹੈ। ਜੇਕਰ ਮੁਹੱਬਤ ਜੰਗਲੀ ਉੱਗਦੀ ਹੁੰਦੀ ਤਾਂ ਹਿਰਨ ਕਦੇ ਰੁੱਖ ਦੇ ਪੱਤੇ ਨਾ ਖਾਂਦੀ, ਸ਼ੇਰ ਹਿਰਨ ਨੂੰ ਨਾ ਖਾਂਦਾ, ਕੋਈ ਵੱਡਾ ਜਾਨਵਰ ਛੋਟੇ ਜਾਨਵਰ ਨੂੰ ਨਾ ਨਿਗਲਦਾ। ਮੁਹੱਬਤ ਕਿਸੇ ਤੋਂ ਕੁਝ ਖੋਹਣ ਵਾਲੀ ਚੀਜ਼ ਨਹੀਂ ਹੁੰਦੀ। ਮੁਹੱਬਤ ਕਿਸੇ ਤੋਂ ਕੁਝ ਖੋਹਣ ਵਾਲੀ ਚੀਜ਼ ਨਹੀਂ ਹੁੰਦੀ। ਇਹ ਤਾਂ ਉਹ ਚੀਜ਼ ਹੁੰਦੀ ਹੈ ਜੋ ਤੁਹਾਨੂੰ ਕੋਈ ਬਿਨ ਮੰਗੇ ਹੀ ਦੇ ਦਿੰਦਾ ਹੈ। ਮੁਹੱਬਤ ਕੋਈ ਕਿਸੇ ਤੋਂ ਖੋਹਣ ਵਾਲੀ ਚੀਜ਼ ਨਹੀਂ ਹੁੰਦੀ। ਇਹ ਤਾਂ ਚੀਜ਼ ਉਹ ਹੁੰਦੀ ਹੈ ਜੋ ਕੋਈ ਤੁਹਾਨੂੰ ਬਿਨ ਮੰਗੇ ਹੀ ਦੇ ਦਿੰਦਾ ਹੈ। ਤੁਸੀਂ ਖੁਦ ਨਾਲ ਮੁਹੱਬਤ ਕਰਕੇ ਦੇਖੋ। ਤੁਸੀਂ ਖੁਦ ਨਾਲ ਮੁਹੱਬਤ ਕਰਕੇ ਦੇਖੋ, ਤੁਹਾਨੂੰ ਬਹੁਤੀ ਦੁਨੀਆ ਪਿਆਰੀ ਪਿਆਰੀ ਜਾਪੇਗੀ ਤੇ ਜੇ ਖੁਦ ਨੂੰ ਘਿਰਨਾ ਕਰੋਗੇ ਤਾਂ ਦੁਨੀਆ ਵੀ ਇਹੀ ਕਰੇਗੀ। ਮੁਹੱਬਤ ਦਾ ਕਿਹੜਾ ਕੋਈ ਵੇਲਾ ਹੁੰਦਾ ਹੈ, ਕਦੋਂ ਕਿੱਥੇ ਕਿਸ ਨਾਲ ਇਹ ਹੋ ਜਾਵੇ ਪਤਾ ਹੀ ਨਹੀਂ ਚੱਲਦਾ। ਮੁਹੱਬਤ ਦਾ ਕਿਹੜਾ ਕੋਈ ਵੇਲਾ ਹੁੰਦਾ ਹੈ, ਕਦੋਂ ਕਿੱਥੇ ਕਿਸ ਨਾਲ ਇਹ ਹੋ ਜਾਵੇ ਪਤਾ ਹੀ ਨਹੀਂ ਚੱਲਦਾ। ਜੇਕਰ ਕਿਸੇ ਨਾਲ ਮੁਹੱਬਤ ਹੋ ਵੀ ਜਾਵੇ ਤਾਂ ਇਹ ਨਾ ਕਹਿਣਾ ਮੈਨੂੰ ਤੇਰੇ ਨਾਲ ਪਿਆਰ ਹੈ। ਜੇਕਰ ਕਿਸੇ ਨਾਲ ਮੁਹੱਬਤ ਹੋ ਜਾਵੇ ਤਾਂ ਇਹ ਨਾ ਕਹਿਣਾ ਕਿ ਮੈਨੂੰ ਤੇਰੇ ਨਾਲ ਪਿਆਰ ਹੈ। ਮੁਹੱਬਤ ਚਲੀ ਜਾਂਦੀ ਹੈ, ਸ਼ਾਇਦ ਗੁੱਸਾ ਕਰਦੀ ਹੈ ਇਹਨਾਂ ਲਫ਼ਜ਼ਾਂ ਤੋਂ। ਤੇਰੇ ਲਈ ਮੁਹੱਬਤ ਦੇ ਅਰਥ ਕੁਝ ਚੁੰਮਣ, ਗਲਵੱਕੜੀ ਤੇ ਸ਼ਾਇਦ ਦੇਹਾਂ ਦੀ ਸਾਂਝ ਹੋਵੇ, ਪਰ ਮੇਰੇ ਲਈ ਮੁਹੱਬਤ ਦੇ ਅਰਥ ਤੈਨੂੰ ਦੂਰ ਖੜ੍ਹੇ ਨੂੰ ਸ਼ਾਹ ਰਗ ਤੋਂ ਵੀ ਨੇੜੇ ਮਹਿਸੂਸ ਕਰਨਾ ਹੈ, ਸ਼ਾਹ ਰਗ ਤੋਂ ਵੀ ਨੇੜੇ ਮਹਿਸੂਸ ਕਰਨਾ।